ਕਿਰਪਾਨਾਂ ਸੀਗੀਆਂ ਜੀ, ਦਾਅ ਸੀਗੇ। ਇਹ ਸੱਤ ਅੱਠ ਮੁੰਡੇ ਸੀਗੇ ਇਹਨਾਂ 'ਚ। ਇਹ ਜਿਹੜੇ ਤਿੰਨ ਮੋਟਰਸਾਈਕਲਾਂ ਤੇ ਸੀਗੇ ਜੀ, ਇਹ ਅੱਠ ਦੇ ਕਰੀਬ ਸੀਗੇ, ਦੋ ਤੇ ਤਿੰਨ ਤਿੰਨ ਸੀਗੇ, ਇੱਕ ਤੇ ਦੋ ਮੁੰਡੇ ਸੀਗੇ।
ਫੜੇ ਕਿੰਨੇ ਗਏ?
ਫੜੇ ਇਹਨਾਂ ਦੇ ਵਿੱਚੋਂ ਤਿੰਨ ਬੰਦੇ ਫੜੇ ਗਏ ਸੀ, ਇੱਕ ਫਿਰ ਭੱਜ ਗਿਆ ਮੌਕੇ ਤੇ ਜਦੋਂ ਇਹਨਾਂ ਦੀ ਪਬਲਿਕ ਨੇ ਇਹਨਾਂ ਦੀ ਮਾਰ ਕੁੱਟ ਕੀਤੀ ਆ।
ਟਾਈਮ ਲੈ ਗਿਆ, ਉਸ ਤੋਂ ਬਾਅਦ ਆ ਬਾਈਆਂ ਨੇ ਮੇਰੇ ਨੇ ਘੇਰ ਲਿਆ ਸਾਨੂੰ। ਸਾਨੂੰ ਨਹੀਂ ਪਤਾ, ਰੱਬ ਜਾਣੇ ਵੀਰੇ ਕਿਉਂ ਘੇਰਿਆ।
ਆਹ ਖਬਰੇ ਤੁਹਾਡੇ ਕੋਲ ਕਿੱਥੋਂ ਆਏ ਨੇ?
ਉਹ ਖਬਰੇ
ਤਿੰਨ ਜਣੇ ਜੀ, ਮੇਰੇ ਕਿਰਪਾਨ ਰੱਖ ਲਈ ਮੋਢੇ ਤੇ, ਗਰਦਨ ਤੇ ਜੀ। ਮੈਂ ਤੋਂ ਮੋਬਾਈਲ ਖੋ ਕੇ ਭੱਜਿਆ ਜੀ। ਮੈਂ ਗੈਲ ਆਇਆ ਇਹਨਾਂ ਦੇ, ਮੈਂ ਡੇਰੇ ਜਾ ਕੇ ਫੋਨ ਕਰਾਇਆ ਜੀ। ਡੇਰੇ ਜਾ ਕੇ ਫੋਨ ਕਰਾਇਆ, ਮੂਹਰੋਂ ਘੇਰੇ ਇਹਨਾਂ ਨੇ ਕਿਰਪਾਨਾਂ ਕੱਢ ਕੇ, ਫਿਰ ਵਾਪਸ ਬਾਗੇ ਲੰਘ ਪਿੰਡਾਂ ਨੂੰ।
ਡੇਲੇ ਵਾਲ ਤੋਂ ਜੀ।
ਕੱਲੇ ਕੱਲੇ ਦਾ ਨਾਂ ਲੈ ਦੇ ਪੁੱਤ।
ਨੌ ਲੈ ਦੇ ਕੱਲੇ ਕੱਲੇ, ਦੱਸ ਦੇ।
ਬੰਦੇ ਦੱਸ ਕਿੰਨੇ ਹੋ?
ਵਧੀਆ ਰਹੇਗਾ।
ਕੈ ਬੰਦੇ ਹੋ ਤੁਸੀਂ?
ਕਾਹ ਬੰਦੇ ਹੋ ਟੋ?
ਕੈ ਕੈ ਬੰਦੇ ਹੋ ਤੁਸੀਂ ਸਾਰੇ?
ਦੋ ਬੰਦੇ ਇਹਨਾਂ ਨੇ, ਪਿੰਡ ਦੇ ਬੰਦੇ ਨੇ ਘੇਰੇ ਤੇ ਜੀ, ਇਹ ਚੈੱਕ ਕਰ ਰਹੇ ਸੀ। ਇਹਨਾਂ ਲਵੇ ਜਿਹੜੇ ਕਹਿੰਦੇ ਨੇ ਵੀ ਇਹਨਾਂ ਲਵੇ ਉਹ ਮਿਲੇ ਨੇ ਹਥਿਆਰ, ਉਹਨਾਂ ਰਾਤ ਅਸੀਂ ਲੈ ਕੇ ਹੁਣ ਤਫਤੀਸ਼ ਚੱਲ ਰਹੀ ਹੈ, ਜਿਹੜੀ ਅੱਗੇ ਕਾਰਵਾਈ ਹੋਊਗੀ ਅਮਲ ਚ ਲਿਆਵਾਂਗੇ। ਇਹ ਡੇਲੇ।
ਸਹੀ ਗੱਲ ਅਸੀਂ ਤੁਸੀਂ ਮੈਂ ਬਚ ਵੀ ਸਕਦਾ, ਠੀਕ ਹੈ? ਉਹ ਮੈਂ ਤੇ ਚੜ੍ਹਦੀਆਂ ਗੱਲਾਂ, ਉਹ ਗੱਲ ਹੋ
ਅਸੀਂ ਤਾਂ ਫਿਰ ਵੀ ਸੇਫਟੀ ਕਰ ਰਹੇ ਹਾਂ।
ਟੋ
ਕੈ ਕੈ ਬੰਦੇ ਹੋ ਤੁਸੀਂ ਸਾਰੇ? ਹਾਂ, ਲੁੱਟਣ ਵਾਲੇ ਚ। ਨਾ ਕਿੰਨੇ ਬੰਦੇ ਹੋ ਵੈਸੇ?
ਕਿਰਪਾਨਾਂ ਕਿੰਨੇ ਬੰਦੇ ਕਿੰਨੇ ਬੰਦੇ ਦੇ ਕਿਰਪਾਨਾਂ ਹੱਥ 'ਚ?
ਕੈ ਬੰਦੇ ਕੋਲੇ ਨੇ? ਕਿੰਨੇ ਬੰਦੇ? ਨੇਕੇ ਦਾ ਮੁੰਡਾ ਕਿੱਥੇ ਆ?
ਉਹ ਪਤਾ ਨਹੀਂ ਕਿੱਥੇ ਜੀ, ਸਾਨੂੰ ਤਾਂ ਆਏ ਨਹੀਂ ਪਤਾ ਜੀ ਸਾਨੂੰ, ਉੱਥੇ ਮਿਲੇ ਤੇ ਜੀ ਅਸੀਂ ਕੰਮ ਉਤਾਰ ਕੇ ਕਿੱਥੇ ਜਾ ਰਹੇ, ਮੈਂ ਕਿਹਾ ਇਸ ਤਾਂ ਮੇਰੇ ਘਰੇ ਆ ਰਹੇ ਆ।
ਭੱਜ ਗਿਆ। ਤੇਰਾ ਬੁਲਾ ਰਹੇ ਤੈਨੂੰ।
ਲਿਖਤੀ ਰੂਪ ਦੇ ਦੇ।
ਇਹ ਜਿਹੜੇ ਬੰਦੇ ਕਹਿੰਦੇ ਨੇ ਜੀ ਨੌ ਲੈਂਦੇ ਨੇ, ਉਹਨਾਂ ਨੂੰ
ਉਹ ਲੈ ਕੇ ਆਵਾਂਗੇ ਵੀਰੇ, ਹੁਣ ਸਾਨੂੰ ਟਾਈਮ ਤਾਂ ਦੋ ਮਾੜਾ ਜਿਹਾ।
ਨਹੀਂ, ਟਾਈਮ ਤਾਂ ਫੁੱਲ ਦੇਵਾਂਗੇ ਅਸੀਂ।
ਅਸੀਂ ਲੈ ਕੇ ਆਉਣੇ। ਜਿਹਦਾ ਆ ਬੈਠੇ ਪ੍ਰਧਾਨ ਜੀ ਦਾ ਨੰਬਰ ਹੈਗਾ ਮੇਰੇ ਕੋਲ, ਸਾਰਾ ਕੁਝ ਇਹਨਾਂ ਨੂੰ ਦੱਸਤਾ। ਐਮਐਲਏ ਸਾਹਿਬ ਦਾ ਫੋਨ ਆ ਗਿਆ, ਕਹਿੰਦਾ ਵੀ ਜਿੰਨਾ ਵੀ ਜਿਵੇਂ ਕਹਿੰਦੇ ਨੇ ਇਹਨਾਂ
ਰਾਤ ਦੇਤਾ ਸੀ ਤੁਹਾਨੂੰ,
ਹੋਰ ਨਹੀਂ ਸਾਡੇ ਕੋਲ ਹੈਗਾ।
ਇੱਕੇ ਦੀ ਉਹ ਦੇਤਾ।
ਜਿਹਦਾ ਮੋਬਾਈਲ ਕਿਹਦਾ ਬਾਪੂ ਕਿੱਥੇ ਆ? ਆ ਜਾ, ਉਹ ਲਿਖਿਆ ਦਰਖਾਸਤ ਦੇ ਦੇ ਸਾਨੂੰ।
ਬੰਦੇ ਹੈ ਨਹੀਂ ਜੀ,
ਆ ਖੜੀ ਆ ਸਾਡੇ ਕੋਲ, ਪਤਾ ਉਹ ਲੈ ਕੇ ਗਏ। ਨਹੀਂ ਉਰੀ ਹੋਣਗੇ ਬੰਦੇ ਦਾ।
ਯਾਰ ਹਵਾ ਦਾ ਤਾਂ ਹੈ ਹੀ ਨਹੀਂ ਬੰਦੇ।
ਇਹਨਾਂ ਕੋਲੇ ਕਿਰਪਾਨਾਂ ਸੀਗੀਆਂ ਜੀ, ਦਾ ਸੀਗੇ, ਇਹ ਸੱਤ ਅੱਠ ਮੁੰਡੇ ਸੀਗੇ। ਇਹਨਾਂ 'ਚ ਇਹ ਜਿਹੜੇ ਤਿੰਨ ਮੋਟਰਸਾਈਕਲਾਂ ਤੇ ਸੀਗੇ ਜੀ, ਇਹ ਅੱਠ ਦੇ ਕਰੀਬ ਸੀਗੇ, ਦੋ ਤੇ ਤਿੰਨ ਤਿੰਨ ਸੀਗੇ, ਇੱਕ ਤੇ ਦੋ ਮੁੰਡੇ ਸੀਗੇ।
ਫੜੇ ਕਿੰਨੇ ਗਏ?
ਫੜੇ ਇਹਨਾਂ ਦੇ ਵਿੱਚੋਂ ਤਿੰਨ ਬੰਦੇ ਫੜੇ ਗਏ ਸੀ, ਇੱਕ ਫਿਰ ਭੱਜ ਗਿਆ ਮੌਕੇ ਤੇ ਜਦੋਂ ਇਹਨਾਂ ਦੀ ਪਬਲਿਕ ਨੇ ਇਹਨਾਂ ਦੀ ਮਾਰਕੁੱਟ ਕੀਤੀ ਆ।
ਕਰਦੇ ਕੀ ਸੀ ਇਹ?
ਇਹ ਗੁੰਡਾਗਰਦੀ ਕਰਦੇ ਸੀ ਜੀ, ਮੋਬਾਈਲ ਖੋਹਦੇ ਸੀ ਲੋਕਾਂ ਦੇ। ਇੱਕ ਇਹਨਾਂ ਨੇ ਸਰਕੂਲਰ ਰੋਡ ਤੋਂ ਮੋਬਾਈਲ ਖੋਹਿਆ ਕੱਲ, ਤੇ ਦੋ ਦਿਨ ਪਹਿਲਾਂ ਇਹਨਾਂ ਨੇ ਲਗਾਤਾਰ ਸਾਡੇ ਪਿੰਡੋਂ ਦੋ ਮੁੰਡਿਆਂ ਤੋਂ ਮੋਬਾਈਲ ਖੋਹੇ।
ਕਿੱਥੇ ਖੜਦੇ ਸੀਗੇ ਥੂਹੀ ਰੋਡ?
ਇਹ ਥੂਹੀ ਰੋਡ ਸਾਰਾ ਹੀ ਇਹਨਾਂ ਦਾ ਏਰੀਆ ਸੀ, ਥੂਹੀ ਰੋਡ ਤੇ ਥੂਹੀ ਰੋਡ ਦੇ ਥੂਹੀ ਪਿੰਡ ਦੇ ਆਲੇ ਦੁਆਲੇ ਜਿਹੜੇ ਸੁੰਨੇ ਰਾਹ ਨੇ ਉੱਥੇ ਖੜਦੇ ਸੀ।
ਕਿੰਨੀਆਂ ਕੁ ਵਾਰਦਾਤਾਂ ਕੀਤੀਆਂ?
ਵਾਰਦਾਤਾਂ ਤਾਂ ਲਗਾਤਾਰ ਚੱਲ ਰਹੀਆਂ ਸੀ ਜੀ, ਰੋਜ਼ ਦੋ ਦੋ ਤੋਂ ਤਿੰਨ ਤਿੰਨ ਵਾਰਦਾਤਾਂ ਹੋ ਰਹੀਆਂ ਸੀ ਲਗਾਤਾਰ ਇੱਕ ਇੱਕ ਹਫ਼ਤੇ।
ਕਿੱਥੇ ਦੇ ਰਹਿਣ ਵਾਲੇ ਨੇ?
ਇਹ ਦੋ ਮੁੰਡੇ ਜਿਹੜੇ ਫੜੇ ਗਏ ਨੇ ਡੇਲੇ ਵਾਲੇ ਦੇ ਨੇ, ਤੇ ਜਿਹੜੇ ਬਾਕੀ ਨੌ ਲੈ ਰਹੇ ਨੇ ਜੀ ਇਹ ਉਹ ਭਵਾਨੀਗੜ੍ਹ ਦੇ ਨੇ, ਤੇ ਇੱਕ ਮੁੰਡਾ ਮੁੰਡਾ ਭੜੋ ਦਾ ਉਹਨਾਂ 'ਚ।
ਉਮਰ ਕਿੰਨੀ ਕੁ ਆਈ?
ਇਹਨਾਂ ਦੀ ਉਮਰ ਲਗਭਗ ਹੋਊ ਜੀ ਤੇਈ ਚੌਵੀ ਸਾਲ ਦੇ ਕਰੀਬ।
ਜੋ ਤੁਸੀਂ ਫੜੇ ਕਿਸ ਕੰਡੀਸ਼ਨ 'ਚ ਸੀ, ਕੀ ਕੁਛ?
ਇਹਨਾਂ ਦਾ ਨਸ਼ਾ ਕਰਿਆ ਹੋਇਆ ਸੀਗਾ ਜੀ, ਤੇ ਇਹਨਾਂ ਕੋਲੇ ਕਿਰਪਾਨਾਂ, ਇੱਕ ਕੋਲੇ ਕਿਰਪਾਨ ਸੀ, ਦੋ ਕੋਲੇ ਉਹ ਦਾਅ ਜੇ ਹੁੰਦੇ ਨੇ ਜਿਹੜੇ ਉਹ ਸੀਗੇ, ਤੇ ਪੂਰੇ ਤਿੱਖੇ ਸੀ, ਧਾਰ ਲਵਾਈ ਹੋਈ ਸੀ ਉਹਨਾਂ ਦੀ, ਤੇ ਇਹਨਾਂ ਨੇ ਸਿੱਧਾ ਅਟੈਕ ਕੀਤਾ ਮੁੰਡਿਆਂ ਤੇ।
ਜੇ ਰਾਤ ਤੁਸੀਂ ਪੁਲਿਸ ਨੂੰ ਫੜਾਇਆ ਤੇ ਹੁਣ ਕੀ ਫਰਦਰ ਕਾਰਵਾਈ ਕੀਤੀ?
ਅਸੀਂ ਤਾਂ ਕਾਰਵਾਈ ਪੁਲਿਸ ਤੋਂ ਕੋਲੇ ਹਲੇ ਪਹੁੰਚੇ ਹੀ ਆ ਜੀ, ਹੁਣ ਅਸੀਂ ਦੇਖਦੇ ਹਾਂ ਜੀ ਕੀ ਕਾਰਵਾਈ ਹੁੰਦੀ ਹੈ। ਉਹ ਨਾਂ ਲੈ ਰਹੇ ਨੇ, ਉਹ ਤਾਂ ਸ਼ਰੇਆਮ ਜਿਹੜੇ ਨਾਲ ਦੇ ਸੀਗੇ ਉਹਨਾਂ ਸਾਰਿਆਂ ਨੂੰ ਪੁਲਿਸ ਨੂੰ ਕਹਿੰਦੇ ਵੀ ਉਹਨੂੰ ਲਿਆਓ ਚੱਕ।
ਸਾਡੇ ਤਾਂ ਨਾ ਮਾਹੌਲ ਬਹੁਤ ਜ਼ਿਆਦਾ ਮਤਲਬ ਕਿ ਖਰਾਬ ਹੋ ਗਿਆ। ਸਾਨੂੰ ਮਤਲਬ ਕਿ ਘਰੋਂ ਨਿਕਲਣਾ ਵੀ ਮਤਲਬ ਤੰਗ ਕਰਿਆ ਪਿਆ। ਸਭ ਸੱਤ ਵਜੇ ਸ਼ੁਰੂ ਹੋ ਜਾਣਾ, ਸਾਢੇ ਛੇ ਵਜੇ ਮਤਲਬ ਕਿਸੇ ਤੋਂ ਮੋਬਾਈਲ ਖੋਹ ਲਿਆ, ਕੋਈ ਦਿਹਾੜੀਦਾਰ ਆਉਂਦੇ ਨੇ ਉਦੋਂ ਕੋਈ ਪੰਜਾਹ ਸੌ ਡੇਢ ਸੌ ਕਿੰਨੇ ਵੀ ਜੇਬ ਚੋਂ ਨੇ ਸਭ ਉਹ ਕਿਰਪਾਨ ਧਰ ਕੇ ਜੜੀ ਕਢਾ ਦਿੰਦੇ।
ਕਿੰਨੇ ਮੁੰਡਿਆਂ ਨੂੰ ਗ੍ਰਿਫਤਾਰ?
ਮੁੰਡਾਂ ਦਾ ਜੀ ਤਿੰਨ ਮੁੰਡੇ ਦਾ ਹੀ ਫੜੇ ਗਏ ਨੇ ਮੇਰੇ ਖਿਆਲ ਛੇ ਸੱਤ ਬੰਦੇ ਹੋਰ ਨੇ, ਬਾਰਾਂ ਤੇਰਾਂ ਬੰਦੇ ਨੇ।
ਕਿੰਨੀਆਂ ਕੁ ਵਾਰਦਾਤਾਂ?
ਬਾਹਰ ਤਾਂ ਬਹੁਤ ਰੋਜ਼ ਦੋ ਚਾਰ ਹੁੰਦੀਆਂ ਨੇ ਜੀ, ਲਾ ਲਓ ਹਿਸਾਬ।
ਹੁਣ ਕੀ ਮੰਗ ਕਰਦੇ ਹੋ?
ਹੁਣ ਇਹੀ ਮੰਗ ਕਰਦਾ ਵੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਰੋਕਣਾ ਚਾਹੀਦਾ ਜੀ।
ਪੁੱਛ ਲਓ ਬੰਦੇ ਨੂੰ।
ਆਹ ਪ੍ਰਸ਼ਾਸਨ ਆ ਜਿਹੜਾ ਮੰਨ ਕੇ ਕਾਰਵਾਈ ਕਰੇ ਉਹਨਾਂ ਤੇ। ਉਹਦੇ ਕੇਬਲਾਂ ਇਹ ਨਹੀਂ ਛੱਡਦੇ ਜੀ। ਹੋਰ ਕੋਈ ਕੋਈ ਵੀ ਗਰਿੱਲਾਂ ਨੇ ਸਾਡੇ ਸਾਡੇ ਸਟੇਡੀਅਮ ਆ, ਉਹਦੀਆਂ ਜਿਹੜੀਆਂ ਗਰਿੱਲਾਂ ਨੇ ਲੋਹੇ ਨੇ ਜੀ, ਉਹ ਸਭ ਪੱਟ ਕੇ ਲੈ ਗਏ।
ਤਿੰਨ ਤਿੰਨ ਮੋਟਰਾਂ ਵਾਲੀਆਂ ਕੇਬਲਾਂ ਖੁੱਲੀਆਂ,
ਮੜੀ ਵਾਲਾ ਗੇਟ ਵੀ ਲੈ ਗਏ। ਦੱਸੋ ਕੀ ਕਰੀਏ?
ਤਾਰੋਂ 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 ਜਿਹੜੀ ਜਾਂਦੀ ਹੈ ਸੜਕ, ਉਹ ਉੱਪਰ ਮੜੀਆਂ
ਅਸੀਂ ਇਹੀ ਚਾਹੁੰਦੇ ਹਾਂ ਵੀ ਕਾਰਵਾਈ ਹੋਣੀ ਚਾਹੀਦੀ।
ਕਿ ਨਸ਼ਿਆਂ ਦੇ ਮੁੰਡੇ ਲੱਗ ਗਏ, ਚਿੱਟਾ ਬਹੁਤ ਜ਼ਿਆਦਾ ਵੱਧ ਰਿਹਾ ਸ਼ਹਿਰ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਪੂਰੇ। ਪਹਿਲਾਂ ਤਾਂ ਸ਼ਹਿਰ ਦੇ ਵਿੱਚ ਵਾਰਦਾਤ ਰਹੇ, ਉਦੋਂ ਪਿੰਡਾਂ ਦੇ ਵਿੱਚ ਜਾਣ ਲੱਗ ਗਈਆਂ। ਇਹ ਕੀ ਕਰਦੇ ਨੇ, ਫਾਟਕ ਲੱਗਦੇ ਨੇ ਜਦੋਂ, ਉਦੋਂ ਬਾਅਦ ਵਿੱਚ ਬੰਦੇ ਫਾਟਕ ਨਾਲ ਦੋ ਖੜਾਉਂਦੇ ਨੇ ਬੰਦੇ ਜੀ। ਇਹ ਪੂਰਾ ਗੈਂਗ ਬਣਾ ਕੇ ਜੀ ਗੱਡੀਆਂ ਨੂੰ ਘੇਰ ਕੇ, ਜੇ ਨਹੀਂ ਕੇਬਲ ਕਰਦੇ ਤਾਂ ਡਲੇ ਮਾਰਦੇ ਨੇ ਉਹਨਾਂ ਦੇ। ਤੇ ਪੂਰੀ ਲੁੱਟ ਖੋਹ ਕੇ ਕੇਬਲਾਂ ਮਿਲ ਕੇ ਹਰੇਕ ਮੋਟਰ ਦੀ ਮਤਲਬ ਦੋ ਦੋ ਚਾਰ ਚਾਰ ਵਜੇ ਤੱਕ ਕੇਬਲਾਂ ਵੱਢੀ ਗਈ।
ਕਿੰਨੇ ਮੁੰਡੇ ਜਿਹੜੇ ਫੜੇ ਪਿੰਡ ਵਾਲੇ?
ਇਹ ਦੋ ਮੁੰਡੇ ਫੜੇ ਗਏ, ਬਾਕੀ ਭੱਜ ਗਏ ਰਾਤ ਹੀ। ਤੇ ਬਾਕੀ ਉਹ ਨੌ ਲਹਿਰੇ ਨੇ ਉਹਦੇ ਮੁੰਡਿਆਂ ਦਾ।
ਕਾਹਦੇ ਤੇ ਸੀਗੇ?
ਸਪਲੈਂਡਰ ਸਪਲੈਂਡਰ ਮੋਟਰਸਾਈਕਲ ਤੇ।
ਮੈਂ ਦਿਹਾੜੀ ਤੋਂ ਆ ਰਹੀ, ਚਾਰ ਪੰਜ ਦਿਨਾਂ ਦੀ ਗੱਲ ਹੈ। ਇਹ ਆਏ ਤਿੰਨ ਜਣੇ ਜੀ, ਮੇਰੇ ਕਿਰਪਾਨ ਰੱਖ ਲਈ ਮੋਢੇ ਤੇ, ਗਰਦਨ ਤੇ ਜੀ। ਮੇਰੇ ਤੋਂ ਮੋਬਾਈਲ ਖੋ ਕੇ ਭੱਜਿਆ ਇਹ। ਮੈਂ ਗੈਲ ਆਇਆ ਇਹਨਾਂ ਦੇ, ਮੈਂ ਡੇਰੇ ਜਾ ਕੇ ਫੋਨ ਕਰਾਇਆ ਜੀ। ਡੇਰੇ ਜਾ ਕੇ ਫੋਨ ਕਰਾਇਆ, ਮੂਹਰੋਂ ਘੇਰੇ ਇਹਨਾਂ ਨੇ ਕਿਰਪਾਨਾਂ ਕੱਢ ਕੇ ਫਿਰ ਵਾਪਸ ਬਾਗੇ ਲੰਘ ਗਈ ਪਿੰਡਾਂ ਤੋਂ। ਹਾਂ ਜੀ, ਮੋਬਾਈਲ ਲੈ ਗਏ।
ਇਹ ਉਹੀ ਇਹ ਉਹੀ ਮੁੰਡੇ ਨੇ ਜਿਹੜੇ?
ਉਹ ਕਰੀਏ ਜੀ।
ਹਾਂ ਜੀ, ਹਾਂ, ਉਹੀ ਨੇ।
ਉਦੋਂ ਕਿੰਨੇ ਜਣੇ ਸੀ?
ਤਿੰਨ ਜਣੇ ਦੇ ਵੀਰੇ, ਹੋਰ ਹੋਰ ਨੇ, ਬਾਕੀ ਇਹਨਾਂ ਨੂੰ ਪਤਾ ਜੀ।
ਰਾਤੀ ਕੀ ਹੋਇਆ?
ਕਈ ਬੰਦਿਆਂ ਦਾ ਉਹ ਹੈ ਜੀ।
ਰਾਤੀ ਕੀ ਹੋਇਆ?
ਰਾਤ ਗੱਡੀ ਘੇਰ ਲਈ ਜੀ, ਫਿਰ ਮੈਂ ਤਾਂ ਦਿਹਾੜੀ ਤੋਂ ਆਇਆ ਸੀ ਹਜੇ। ਹਾਂ, ਮੈਂ ਤਾਂ ਕਿਸੇ ਪਤੀ ਲੱਗਿਆ ਘਰ। ਹੂੰ।
ਹੁਣ ਕੀ ਮੰਗ ਕਰਦੇ ਹੋ?
ਤੇ ਆਪਣਾ ਤਾਂ ਮੋਬਾਈਲ ਮਿਲਣਾ ਚਾਹੀਦਾ, ਦਿਹਾੜੀਦਾਰ ਬੰਦੇ ਆ।
ਤੇ ਕਿੰਨੇ ਮੁੰਡੇ ਲੈ ਕੇ ਆਏ ਸੀ, ਕੀ ਗੱਲ?
ਇਹ ਰਾਤ ਦੋ ਬੰਦੇ ਇਹਨਾਂ ਨੇ ਪਿੰਡ ਦੇ ਬੰਦੇ ਨੇ ਘੇਰੇ ਤੇ ਜੀ, ਇਹ ਚੈੱਕ ਕਰ ਰਹੇ ਸੀ। ਇਹਨਾਂ ਲਵੇ ਜਿਹੜੇ ਕਹਿੰਦੇ ਨੇ ਵੀ ਇਹਨਾਂ ਲਵੇ ਉਹ ਮਿਲੇ ਨੇ ਹਥਿਆਰ, ਉਹਨਾਂ ਰਾਤ ਅਸੀਂ ਲੈ ਕੇ ਹੁਣ ਤਫਤੀਸ਼ ਚੱਲ ਰਹੀ ਹੈ, ਜਿਹੜੀ ਅੱਗੇ ਕਾਰਵਾਈ ਹੋਊਗੀ ਅਮਲ 'ਚ ਲਿਆਵਾਂਗੇ।
ਵਾਲੇ ਕੀ ਨਾਮ?
ਇਹ ਡੇਲੇ ਵਾਲੇ ਦੇ ਨਹੀਂ ਕੋਈ।
ਕਿੰਨੇ ਇਹ ਇਹਨਾਂ ਦਾ ਖਿਲਾਫ ਇਲਜ਼ਾਮਾਂ ਵੀ ਜਿਹੜੇ ਹੈਗੇ ਛੇ ਸੱਤ ਮੁੰਡੇ ਹੋਰ ਵੀ ਨੇ?
ਹਾਂ, ਉਹ ਜਿਹੜੇ ਦੱਸੇ ਨੇ ਜੀ ਉਹ ਇਹਨਾਂ ਦੇ ਲੈ ਕੇ ਜਿਹੜੀ ਅਗਲੀ ਕਾਰਵਾਈ ਕਰਦੇ ਆ ਫਿਰ।